ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਪ੍ਰਭੂ ਦੇ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਪ੍ਰਭੂ ਯੀਸ਼ੂ ਮਸੀਹ ਨੇ ਧਰਤੀ ਦੇ ਉੱਤੇ ਜੋ ਜਨਮ ਲਿਆ ਆ, ਉਹ ਸਾਰੀ ਦੁਨੀਆ ਦੇ ਲਈ ਆ, ਸਾਰੇ ਲੋਕਾਂ ਨੂੰ ਮੁਕਤੀ ਦੇਣ ਦੇ ਲਈ ਪ੍ਰਭੂ ਨੇ ਜਨਮ ਲਿਆ ਆ। ਵਚਨ ਦੇ ਵਿੱਚ ਲਿਖਿਆ ਕਿ ਜਦੋਂ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਹੋਇਆ ਤੇ ਉਸ ਦੇਸ਼ ਦੇ ਵਿੱਚ ਕੁਝ ਚਰਵਾਹੇ ਸੀ ਜਿਹੜੇ ਰਾਤ ਨੂੰ ਖੇਤਾਂ ਦੇ ਵਿੱਚ ਰਹਿ ਕੇ ਤੇ ਆਪਣੇ ਇੱਜੜ ਦੀ ਰਖਵਾਲੀ ਕਰ ਰਹੇ। ਵਚਨ ਦੇ ਵਿੱਚ ਲਿਖਿਆ ਕਿ ਖੁਦਾ ਦਾ ਇੱਕ ਦੂਤ ਉਹਨਾਂ ਦੇ ਸਾਹਮਣੇ ਆਇਆ ਤੇ ਉਹਦਾ ਤੇਜ ਉਹਨਾਂ ਤੇ ਚਮਕਿਆ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਚਰਵਾਹੇ ਡਰ ਗਏ, ਦੂਤ ਨੂੰ ਵੇਖ ਕੇ ਚਰਵਾਹੇ ਡਰ ਗਏ। ਅੱਗੇ ਜਦੋਂ ਵੇਖੋ ਲੂਕਾ ਦੀ ਅੰਜੀਲ ਉਹਦਾ ਦਸ ਦੀ ਦੋ ਦੀ ਦਸ ਆਇਤ ਪੜ੍ਹਦੇ ਹਾਂ, ਵਚਨ 'ਚ ਲਿਖਿਆ, ਤਦ ਦੂਤ ਨੇ ਉਹਨਾਂ ਨੂੰ ਆਖਿਆ, ਨਾ ਡਰੋ, ਕਿਉਂਕਿ ਵੇਖੋ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਂਦਾ ਹਾਂ ਜੋ ਸਾਰੀ ਦੁਨੀਆ ਦੇ ਲਈ ਹੋਵੇਗੀ। ਵੇਖੋ ਖੁਦਾ ਦਾ ਦੂਤ ਸਵਰਗ ਦੇ ਵਿੱਚੋਂ ਉਹਨਾਂ ਅਜਾਲੀਆਂ ਦੇ ਕੋਲ ਆਇਆ, ਕਿਉਂਕਿ ਵੇਖੋ ਭੈਣ ਭਰਾਓ, ਤਕਰੀਬਨ ਬਹੁਤ ਸਾਰੇ ਲੋਕ ਨੇ ਜਿਹੜੇ ਰਾਤ ਨੂੰ ਹੀ ਸੌਂਦੇ ਆ, ਪਰ ਵਚਨ ਦੇ ਵਿੱਚ ਲਿਖਿਆ ਕਿ ਚਰਵਾਹੇ ਆਪਣੇ ਭੇਡਾਂ ਦੀ ਰਾਖੀ ਕਰ ਰਹੇ, ਉਹ ਜਾਗ ਰਹੇ। ਤੇ ਵੇਖੋ ਵਚਨ ਦੇ ਵਿੱਚ ਲਿਖਿਆ ਖੁਦਾ ਦਾ ਦੂਤ ਉਹਨਾਂ ਦੇ ਕੋਲੋਂ ਆਇਆ ਸਵਰਗ ਤੋਂ, ਉਹਨਾਂ ਅਜਾਲੀਆਂ ਨੂੰ ਕਿਹਾ ਕਿ ਮੈਂ ਤੁਹਾਨੂੰ ਵੱਡੀ ਖੁਸ਼ੀ ਦੀ ਖਬਰ ਸੁਣਾਉਣਾ ਹੈ ਜਿਹੜੀ ਸਾਰੀ ਦੁਨੀਆ ਦੇ ਲਈ ਹੋਵੇਗੀ। ਵੇਖੋ ਇਹ ਜਿਹੜੀ ਖੁਸ਼ਖਬਰੀ ਆ ਖੁਦਾ ਦੇ ਦੂਤ ਨੇ ਸਵਰਗ ਦੇ ਵਿੱਚੋਂ ਆਣ ਕੇ ਸੁਣਾਈ। ਵੇਖੋ ਇਹ ਕਿਸੇ ਮਨੁੱਖ ਨੇ ਨਹੀਂ, ਕਿਸੇ ਇਨਸਾਨ ਨੇ ਨਹੀਂ, ਕੋਈ ਵੀ ਬੰਦੇ ਨੇ ਖੁਸ਼ਖਬਰੀ ਨਹੀਂ ਸੁਣਾਈ। ਇਹ ਖੁਦਾ ਦੇ ਦੂਤ ਨੇ ਸਵਰਗ ਦੇ ਵਿੱਚੋਂ ਆਣ ਕੇ ਖੁਸ਼ਖਬਰੀ ਚਰਵਾਹਿਆਂ ਨੂੰ ਦੱਸੀ ਆ। ਹਾਲੇਲੂਇਆ। ਤੇ ਚਰਵਾਹਿਆਂ ਨੇ ਕਿਹਾ ਕਿ ਇਹ ਜਿਹੜੀ ਖਬਰ ਆ, ਇਹ ਜਿਹੜੀ ਖੁਸ਼ਖਬਰੀ ਆ, ਸਾਰੀ ਦੁਨੀਆ ਦੇ ਲਈ ਹੋਵੇਗੀ। ਤੇ ਵੇਖੋ ਭੈਣ ਭਰਾਓ, ਹੁਣ ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਇਸ ਖੁਸ਼ੀ ਦੇ ਵਿੱਚ ਸ਼ਾਮਲ ਨਹੀਂ ਹੋ ਰਹੇ। ਭੈਣ ਭਰਾਓ, ਇਹ ਸੁਨੇਹਾ ਸਵਰਗ ਦੇ ਵਿੱਚੋਂ ਦੂਤ ਲੈ ਕੇ ਆਇਆ ਕਿ ਇਹ ਜਿਹੜੀ ਖੁਸ਼ਖਬਰੀ ਆ ਇਹ ਸਾਰੀ ਦੁਨੀਆ ਦੇ ਲਈ ਆ, ਇਹ ਕਿਸੇ ਧਰਮ ਦੇ ਲਈ ਨਹੀਂ, ਕਿਸੇ ਜਾਤ ਦੇ ਲਈ ਨਹੀਂ, ਭਾਵ ਕਿ ਹਰ ਇੱਕ ਉਹ ਇਨਸਾਨ ਦੇ ਲਈ ਜਿਹਨੇ ਆਪਣੀ ਮਾਂ ਦੀ ਕੁੱਖ ਦੇ ਵਿੱਚੋਂ ਜਨਮ ਲਿਆ ਹੈ। ਕੀ ਆ ਖੁਸ਼ਖਬਰੀ? ਅੱਗੇ ਅਸੀਂ ਵਚਨ ਪੜਾਂਗੇ ਲੂਕਾ ਦੀ ਅੰਜੀਲ ਉਹਦਾ ਦੋ ਬਾਬ ਗਿਆਰਾਂ ਆਇਤ ਵਿੱਚ ਲਿਖਿਆ ਕਿ ਦਾਊਦ ਦੇ ਸ਼ਹਿਰ ਵਿੱਚ ਅੱਜ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ ਜਿਹੜਾ ਮਸੀਹ ਪ੍ਰਭੂ ਆ। ਹਾਲੇਲੂਇਆ। ਦੂਤ ਨੇ ਕੀ ਕਿਹਾ ਕਿ ਤੁਹਾਡੇ ਲਈ ਇਹ ਖੁਸ਼ਖਬਰੀ ਆ ਕਿ ਦਾਊਦ ਦੇ ਸ਼ਹਿਰ ਦੇ ਵਿੱਚ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋ ਗਿਆ ਆ ਜਿਹੜਾ ਮਸੀਹ ਪ੍ਰਭੂ ਆ। ਹਾਲੇਲੂਇਆ। ਵੇਖੋ ਭੈਣ ਭਰਾਓ, ਜਿਹੜਾ ਇਜ਼ਰਾਈਲ ਆ ਉਹ ਦੁਨੀਆ ਦੇ ਸੈਂਟਰ ਦੇ ਵਿੱਚ ਆ। ਤੇ ਵੇਖੋ ਆਪਣਾ ਦੇਸ਼ ਵੀ, ਕਿਉਂਕਿ ਇਜ਼ਰਾਈਲ ਕਿਹਦੇ ਵਿੱਚ ਪੈਂਦਾ? ਏਸ਼ੀਆ ਦੇ ਵਿੱਚ, ਤੇ ਆਪਣਾ ਦੇਸ਼ ਵੀ ਏਸ਼ੀਆ ਦੇ ਵਿੱਚ ਆ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਪੁਰਾਣੇ ਜਦੋਂ ਅਸੀਂ ਪੁਰਾਣਾ ਨੇਮ ਪੜ੍ਹਦੇ ਹਾਂ ਤੇ ਪੁਰਾਣੇ ਨੇਮ ਦੇ ਵਿੱਚ ਵੀ ਜਿਹੜੀ ਹੈਕਲ ਹੀ ਖੁਦਾ ਨੇ ਜਿਹੜੀ ਬਣਾਈ, ਉਹ ਵੀ ਯਰੂਸ਼ਲਮ ਵਿੱਚ ਹੀ। ਸਾਰੇ ਲੋਕ, ਦੁਨੀਆ ਦੇ ਸਾਰੇ ਲੋਕ ਕਿੱਥੇ ਜਾ ਕੇ ਬੰਦਗੀ ਕਰਦੇ ਹੁੰਦੇ ਸੀ? ਯਰੂਸ਼ਲਮ ਦੇ ਵਿੱਚ ਹੀ। ਹਾਲੇਲੂਇਆ। ਕਿਉਂਕਿ ਅਸੀਂ ਮੱਤੀ ਦੀ ਅੰਜੀਲ ਦੇ ਵਿੱਚੋਂ ਪੜ੍ਹਦੇ ਹਾਂ ਕਿ ਜੋਤਸ਼ੀ ਵੀ ਪ੍ਰਭੂ ਨੂੰ ਤਾਰਾ ਵੇਖ ਕੇ ਤੇ ਮੱਥਾ ਟੇਕਣ ਗਏ। ਹਾਲੇਲੂਇਆ। ਇਸ ਜਗ੍ਹਾ ਤੇ ਖੁਦਾ ਦੇ ਦੂਤ ਨੇ ਕਿਹਾ ਕਿ ਦਾਊਦ ਦੇ ਨਗਰ ਦੇ ਵਿੱਚ ਤੁਹਾਡੇ ਲਈ ਇੱਕ ਮੁਕਤੀਦਾਤਾ ਪੈਦਾ ਹੋਇਆ, ਜਿਹੜਾ ਮਸੀਹ ਪ੍ਰਭੂ ਆ, ਉਹੀ ਪ੍ਰਭੂ ਆ। ਤੇ ਵੇਖੋ, ਪ੍ਰਭੂ ਯਿਸੂ ਮਸੀਹ ਦੇ ਨਾਂ ਦੇ ਪਿੱਛੇ ਲੱਗਦਾ ਹੈ, ਕਿਸੇ ਇਨਸਾਨ ਦੇ ਪਿੱਛੇ ਨਾਂ ਦੇ ਪਿੱਛੇ ਨਹੀਂ ਲੱਗਦਾ। ਹਾਲੇਲੂਇਆ। ਤੇ ਵੇਖੋ ਭੈਣ ਭਰਾਓ, ਮੁਕਤੀ ਦਾਤਾ ਅੱਜ ਤੋਂ ਦੋ ਹਜ਼ਾਰ ਤੇਈ ਸਾਲ ਪਹਿਲਾਂ ਪੈਦਾ ਹੋ ਗਿਆ ਹੈ ਤੇ ਉਹ ਅੱਜ ਹਰ ਇੱਕ ਇਨਸਾਨ ਨੂੰ ਮੁਕਤੀ ਦੇਣੀ ਚਾਹੁੰਦਾ ਹੈ। ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਉਹਦੇ ਕੋਲੋਂ ਨਹੀਂ ਆ ਰਹੇ। ਤੇ ਵੇਖੋ ਭੈਣ ਭਰਾਓ, ਮੁਕਤੀ ਯਿਸੂ ਮਸੀਹ ਦੇ ਨਾਂ ਦੇ ਵਿੱਚ ਹੀ ਆ। ਵਚਨ ਦੇ ਵਿੱਚ ਲਿਖਿਆ ਕਿ ਅਸਮਾਨ ਤੇ, ਜ਼ਮੀਨ ਤੇ, ਜ਼ਮੀਨ ਦੇ ਥੱਲੇ ਮਨੁੱਖਾਂ ਦੇ ਵਿੱਚ ਕੋਈ ਵੀ ਦੂਜਾ ਨਾਂ ਨਹੀਂ ਦਿੱਤਾ ਗਿਆ ਕਿ ਜਿੱਥੋਂ ਤੁਸੀਂ ਮੁਕਤੀ ਨੂੰ ਪ੍ਰਾਪਤ ਕਰ ਸਕਦੇ ਜੀ। ਤੇ ਵੇਖੋ ਭੈਣ ਭਰਾਓ, ਜਿਹੜਾ ਆਪ ਮੁਕਤ ਆ ਉਹੀ ਦੂਸਰੇ ਨੂੰ ਮੁਕਤ ਕਰ ਸਕਦਾ ਹੈ। ਜਿਹੜਾ ਆਪ ਅਜੇ ਮੁਕਤ ਨਹੀਂ ਹੋਇਆ ਤੇ ਦੂਸਰੇ ਨੂੰ ਕਿੱਦਾਂ ਮੁਕਤ ਕਰ ਸਕਦਾ ਹੈ? ਉਹ ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਦੇਹ ਲਈ, ਸਰੀਰ ਲਈ, ਸਰੀਰ ਦੇ ਵਿੱਚ ਕੁਰਬਾਨ ਹੋ ਕੇ ਤੀਸਰੇ ਦਿਨ ਜੀ ਉੱਠ ਕੇ ਤੇ ਖੁਦਾ ਸਵਰਗ ਦੇ ਵਿੱਚ ਚਲ ਗਏ। ਤੇ ਵੇਖੋ, ਅੱਜ ਉਹ ਹਰ ਇੱਕ ਇਨਸਾਨ ਨੂੰ ਮੁਕਤੀ ਦੇਣੀ ਚਾਹੁੰਦਾ ਹੈ, ਕਿਉਂਕਿ ਵਚਨ ਦੇ ਵਿੱਚ ਲਿਖਿਆ ਕਿ ਦਾਊਦ ਦੇ ਸ਼ਹਿਰ ਵਿੱਚ, ਕਿਉਂਕਿ ਇਜ਼ਰਾਈਲ ਕਿੱਥੇ ਆ? ਦੁਨੀਆ ਦੇ ਸੈਂਟਰ ਦੇ ਵਿੱਚ। ਹਾਲੇਲੂਇਆ। ਤੇ ਵੇਖੋ, ਇਜ਼ਰਾਈਲ ਤੋਂ ਹੀ ਖੁਦਾ ਦਾ ਪ੍ਰਚਾਰ ਪੂਰੀ ਦੁਨੀਆ ਦੇ ਵਿੱਚ ਖਿਲ ਰਿਹਾ, ਕਿਉਂਕਿ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਇਹ ਖੁਸ਼ਖਬਰੀ ਦਾ ਪ੍ਰਚਾਰ ਸਾਰੀ ਦੁਨੀਆ ਦੇ ਵਿੱਚ ਕੀਤਾ ਜਾਵੇਗਾ। ਹਾਲੇਲੂਇਆ। ਪ੍ਰਭੂ ਨੇ ਕਿਹਾ ਫਿਰ ਅੰਤ ਆਵੇਗਾ। ਤੇ ਵੇਖੋ ਭੈਣ ਭਰਾਓ, ਅੱਜ ਸਾਰੀ ਦੁਨੀਆ ਦੇ ਵਿੱਚ ਯਿਸੂ ਮਸੀਹ ਦਾ ਪ੍ਰਚਾਰ ਹੋ ਰਿਹਾ ਹੈ ਤੇ ਉਹਦੇ ਲੋਕ ਕਰ ਵੀ ਰਹੇ ਆ। ਪ੍ਰਚਾਰ ਕੀ ਕਰ ਰਹੇ ਆ? ਕਿ ਪ੍ਰਭੂ ਹੀ ਮੁਕਤੀ ਦਾ ਦਾਤਾ ਹੈ, ਪ੍ਰਭੂ ਹੀ ਤੁਹਾਨੂੰ ਧਰਤੀ ਦੇ ਉੱਤੇ ਮੁਕਤੀ ਦੇ ਸਕਦਾ ਹੈ। ਵੇਖੋ ਭੈਣ ਭਰਾਓ, ਯਿਸੂ ਮਸੀਹ ਤੋਂ ਇਲਾਵਾ ਤੁਹਾਨੂੰ ਕੋਈ ਵੀ ਮੁਕਤ ਨਹੀਂ ਕਰ ਸਕਦਾ। ਪ੍ਰਭੂ ਯਿਸੂ ਮਸੀਹ ਨੇ ਵੀ ਸਾਫ਼-ਸਾਫ਼ ਕਹਿ ਦਿੱਤਾ ਕਿ ਸਵਰਗ ਦਾ ਦਰਵਾਜ਼ਾ ਮੈਂ। ਪ੍ਰਭੂ ਨੇ ਕਿਹਾ ਮੇਰੇ ਤੋਂ ਬਿਨਾਂ ਕੋਈ ਵੀ ਸਵਰਗ ਨੂੰ ਨਹੀਂ ਜਾ ਸਕਦਾ। ਤੇ ਵੇਖੋ ਭੈਣ ਭਰਾਓ, ਮੁਕਤੀ ਯਿਸੂ ਮਸੀਹ ਦੇ ਨਾਂ ਦੇ ਵਿੱਚ ਹੀ ਆ। ਤੇ ਵੇਖੋ, ਇਹ ਜਿਹੜੀ ਮੁਕਤੀ ਦੀ ਖੁਸ਼ਖਬਰੀ ਆ, ਕਿਸੇ ਬੰਦੇ ਨੇ ਨਹੀਂ, ਕਿਸੇ ਇਨਸਾਨ ਨੇ ਨਹੀਂ, ਖੁਦਾ ਦੇ ਦੂਤਾਂ ਨੇ ਆਣ ਕੇ ਧਰਤੀ ਦੇ ਉੱਤੇ ਦਿੱਤੀ ਆ ਮੁਕਤੀ ਦੀ ਖਬਰ। ਤੇ ਵੇਖੋ ਭੈਣ ਭਰਾਓ, ਰਾਹ ਅੱਜ ਖੁਦਾ ਨੇ ਤੁਹਾਡੇ ਸਾਹਮਣੇ ਰੱਖਿਆ ਆ। ਤੇ ਵੇਖੋ, ਉਹਦੇ ਲਈ ਫੈਸਲਾ ਤੁਸੀਂ ਕਰਨਾ ਆ ਕਿ ਤੁਸੀਂ ਕਿਹੜੇ ਰਾਹ ਦੇ ਵਿੱਚ ਵੜਨਾ ਹੈ। ਵੇਖੋ ਭੈਣ ਭਰਾਓ, ਜੇ ਤੁਸੀਂ ਯਿਸੂ ਮਸੀਹ ਦੇ ਕੋਲ ਆਓਗੇ ਤੇ ਇਸ ਸਰੀਰ ਦੇ ਵਿੱਚ ਤੁਸੀਂ ਮੁਕਤੀ ਨੂੰ ਪ੍ਰਾਪਤ ਕਰੋਗੇ। ਹਾਲੇਲੂਇਆ। ਕਿਉਂਕਿ ਵੇਖੋ, ਰੱਬ ਦਾ ਨਾਂ, ਖੁਦਾ ਦਾ ਨਾਂ, ਪਰਮੇਸ਼ਰ ਦਾ ਨਾਂ ਬੰਦਾ ਧਰਤੀ ਉੱਤੇ ਕਿਉਂ ਲੈਂਦਾ ਹੈ? ਹਾਲੇਲੂਇਆ। ਵੇਖੋ, ਇਸ ਕਰਕੇ ਲੈਂਦਾ ਆ ਕਿ ਮੈਂ ਸਰੀਰ ਵਿੱਚ ਰਹਿ ਕੇ ਮੁਕਤੀ ਨੂੰ ਪ੍ਰਾਪਤ ਕਰਾਂ। ਜੇ ਪੈਸੇ ਦੀ ਗੱਲ ਕਰੋ, ਜੇ ਹੋਰ ਚੀਜ਼ਾਂ ਦੀ ਗੱਲ ਕਰੋ, ਤੇ ਵੇਖੋ ਮਿਹਨਤ ਕਰਕੇ ਵੀ ਬੰਦਾ ਇਹ ਚੀਜ਼ਾਂ ਕਮਾ ਲੈਂਦਾ। ਜਿਹੜੇ ਲੋਕ ਨਹੀਂ ਰੱਬ ਦਾ ਨਾਂ ਲੈਂਦੇ, ਉਹ ਵੀ ਤੇ ਇਹ ਚੀਜ਼ਾਂ ਕਮਾ ਰਹੇ ਆ। ਪਰ ਵੇਖੋ, ਮੇਨ ਚੀਜ਼ ਆ ਕਿ ਜਦੋਂ ਇਨਸਾਨ ਧਰਤੀ ਉੱਤੋਂ ਜਾਂਦਾ ਆ, ਉਹਨੂੰ ਮੁਕਤੀ ਮਿਲਣੀ ਚਾਹੀਦੀ ਆ, ਉਹਦਾ ਆਤਮਾ ਮੁਕਤ ਹੋਣਾ ਚਾਹੀਦਾ। ਉਹੀ ਮੁਕਤੀ ਨੂੰ ਦੇਣ ਦੇ ਲਈ ਦੂਤਾਂ ਨੇ ਕਿਹਾ ਕਿ ਤੁਹਾਡੇ ਲਈ ਇੱਕ ਦਾਊਦ ਦੇ ਸ਼ਹਿਰ ਦੇ ਵਿੱਚ ਮੁਕਤੀ ਦਾਤਾ ਪੈਦਾ ਹੋਇਆ ਹੈ। ਤੇ ਵੇਖੋ ਭੈਣ ਭਰਾਓ, ਉਹ ਪੈਦਾ ਹੋ ਗਿਆ ਆ ਤੇ ਹੁਣ ਉਹ ਹਰ ਇੱਕ ਦੇ ਜੀਵਨ ਦੇ ਵਿੱਚ ਜਨਮ ਲੈਣਾ ਚਾਹੁੰਦਾ ਹੈ। ਹਾਲੇਲੂਇਆ। ਅੱਜ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੇ ਆਪਣੇ ਅੰਦਰ ਨੂੰ ਕਠੋਰ ਕਰਕੇ ਰੱਖਿਆ, ਜਿਨ੍ਹਾਂ ਨੇ ਆਪਣੇ ਮਨ ਪੱਥਰ ਕਰਕੇ ਰੱਖਿਆ ਕਿ ਅਸੀਂ ਉਸ ਸ਼ਬਦ ਨੂੰ, ਅਸੀਂ ਉਸ ਉਸ ਮੁਕਤੀ ਦਾਤੇ ਨੂੰ ਆਪਣੇ ਜੀਵਨ ਦੇ ਵਿੱਚ ਕਬੂਲ ਨਹੀਂ ਕਰਨਾ। ਤੇ ਵੇਖੋ ਭੈਣ ਭਰਾਓ, ਨਿਆਂ ਇਸ ਮੁਕਤੀ ਦਾਤੇ ਨੇ ਕਰਨਾ ਹੈ। ਵਚਨ ਦੇ ਵਿੱਚ ਲਿਖਿਆ, ਜਦੋਂ ਅਸੀਂ ਮੱਤੀ ਦੀ ਅੰਜੀਲ ਉਹਦਾ ਚੌਵੀ ਬਾਬ ਪੜ੍ਹਦੇ, ਵਚਨ ਦੇ ਵਿੱਚ ਲਿਖਿਆ ਕਿ ਨਿਆਂ ਪ੍ਰਭੂ ਯੀਸ਼ੂ ਮਸੀਹ ਨੇ ਹੀ ਕਰਨਾ ਹੈ, ਇੱਕ ਇੱਕ ਦਾ ਨਿਆਂ ਉਹਨੇ ਹੀ ਕਰਨਾ ਹੈ। ਵੇਖੋ ਭੈਣ ਭਰਾਓ, ਇਹ ਖੁਸ਼ਖਬਰੀ ਇਸ ਕਰਕੇ ਧਰਤੀ ਦੇ ਉੱਤੇ ਖੁਦਾ ਦੇ ਦਾਸ ਸੰਤ ਸੁਣਾ ਰਹੇ ਨੇ ਤਾਂ ਕਿ ਹਰ ਇੱਕ ਇਨਸਾਨ ਦੇ ਉੱਤੇ ਗਵਾਹੀ ਹੋਵੇ। ਕਿਹਦੀ ਗਵਾਹੀ? ਕਿ ਖੁਦਾ ਧਰਤੀ ਦੇ ਉੱਤੇ ਆਇਆ ਤੇ ਖੁਰਲੀ 'ਚ ਉਹਨੇ ਜਨਮ ਲਿਆ ਤੇ ਉਹ ਇਨਸਾਨ ਦੇ ਲਈ ਉਹਨੇ ਜਨਮ ਲਿਆ ਤੇ ਇਨਸਾਨ ਨੂੰ ਬਚਾਉਣਾ ਚਾਹੁੰਦਾ ਹੈ, ਇਨਸਾਨ ਨੂੰ ਉਹ ਮੁਕਤੀ ਦੇਣੀ ਚਾਹੁੰਦਾ ਹੈ। ਇਸ ਕਰਕੇ ਕਿ ਜਦੋਂ ਕੱਲ ਨੂੰ ਨਿਆਂ ਹੋਊਗਾ, ਉਹ ਨਿਆਂ ਦੇ ਅੱਗੇ ਮੁੱਕਰੇਗਾ ਨਹੀਂ ਕਿ ਨਹੀਂ, ਮੈਨੂੰ ਯੀਸ਼ੂ ਮਸੀਹ ਬਾਰੇ ਨਹੀਂ ਪਤਾ। ਹਾਲੇਲੂਇਆ। ਇਸ ਕਰਕੇ ਖੁਦਾ ਦੇ ਲੋਕ ਅੱਜ ਦਿਨ ਪ੍ਰਤੀ ਦਿਨ ਉਹਦੇ ਨਾਂ ਦਾ ਪ੍ਰਚਾਰ ਕਰ ਰਹੇ ਨੇ। ਤੇ ਵੇਖੋ ਭੈਣ ਭਰਾਓ, ਮੁਕਤੀ ਉਹਨੇ ਹੀ ਦੇਣੀ ਆ। ਤੇ ਮੁੜ ਕੇ ਵੇਖੋ, ਜਦੋਂ ਬੰਦਾ ਧਰਤੀ ਦੇ ਉੱਤੋਂ ਜਾਂਦਾ ਆ ਤੇ ਸਾਰਾ ਕੁਝ ਹੀ ਧਰਤੀ ਦੇ ਉੱਤੇ ਹੀ ਰਹਿ ਜਾਂਦਾ ਹੈ। ਕੀ ਬੰਦੇ ਦੀ ਸ਼ਾਨ, ਕੀ ਸ਼ੌਕਤ, ਕੀ ਦੁਨੀਆ, ਕੀ ਦੁਨੀਆ ਦੀਆਂ ਗੱਲਾਂ, ਇਹ ਸਾਰੀਆਂ ਹੀ ਧਰਤੀ ਦੇ ਉੱਤੇ ਹੀ ਰਹਿ ਜਾਂਦੀਆਂ ਨੇ। ਜਾਣਾ ਸਿਰਫ ਖੁਦਾ ਦਾ ਨਾਂ ਆ, ਜਾਣਾ ਉਹ ਨਾਂ ਆ ਜਿਹੜਾ ਇਹ ਮੁਕਤੀ ਦਾਤਾ ਪੈਦਾ ਹੋਇਆ, ਜਿਹਨੇ ਸਰੀਰ ਲਿਆ ਇਨਸਾਨ ਨੂੰ ਬਚਾਉਣ ਦੇ ਲਈ। ਤੇ ਵੇਖੋ, ਜਦੋਂ ਕੋਈ ਇਹ ਸਰੀਰ ਦੇ ਉੱਤੇ, ਇਸ ਦੇਹ ਦੇ ਉੱਤੇ, ਇਸ ਸ਼ਬਦ ਦੇ ਉੱਤੇ, ਇਸ ਮੁਕਤੀ ਦਾਤੇ ਦੇ ਉੱਤੇ ਵਿਸ਼ਵਾਸ ਨਹੀਂ ਕਰੂਗਾ, ਤੇ ਵੇਖੋ ਜਦੋਂ ਖੁਦਾ ਦੇ ਅੱਗੇ ਨਿਆਂ ਦੇ ਲਈ ਜਾਵੇਗਾ ਤੇ ਪ੍ਰਭੂ ਉਹਨੂੰ ਦੋਸ਼ੀ ਠਹਿਰਾਵੇਗਾ। ਹਾਲੇਲੂਇਆ। ਕਿਉਂ? ਕਿਉਂਕਿ ਉਹ ਦੁਨੀਆ ਤੋਂ ਸ਼ਰਮਾਉਂਦਾ ਯਿਸੂ ਮਸੀਹ ਦੇ ਕੋਲੋਂ ਨਹੀਂ ਆਇਆ। ਵੇਖੋ ਭੈਣ ਭਰਾਓ, ਦੁਨੀਆ ਨੇ ਤਾਨਿਆਂ ਤੋਂ ਇਲਾਵਾ ਤੁਹਾਨੂੰ ਕੁਝ ਨਹੀਂ ਦੇਣਾ। ਹਾਲੇਲੂਇਆ। ਦੁਨੀਆ ਸਿਰਫ ਤਾਨੇ ਮਾਰੂਗੀ। ਤੇ ਵੇਖੋ, ਜਿਹੜੇ ਲੋਕ ਜਿਨ੍ਹਾਂ ਨੂੰ ਪਤਾ ਹੈ ਕਿ ਅਸੀਂ ਮੁਕਤੀ ਨੂੰ ਪ੍ਰਾਪਤ ਕਰਨਾ, ਉਹ ਦੁਨੀਆ ਕੋਲੋਂ ਨਹੀਂ ਡਰਦੇ। ਤੇ ਵੇਖੋ ਭੈਣ ਭਰਾਓ, ਅੱਜ ਵੀ ਤੁਹਾਡੇ ਲਈ ਸਮਾਂ ਹੈ ਕਿ ਤੁਸੀਂ ਉਹਨੂੰ ਆਪਣੇ ਜੀਵਨ ਦੇ ਵਿੱਚ ਪਾ ਸਕਦੇ ਜੀ, ਉਹਨੂੰ ਆਪਣੇ ਜੀਵਨ ਦੇ ਵਿੱਚ ਲੈ ਸਕਦੇ ਜੀ। ਤੇ ਵੇਖੋ, ਮੁਕਤੀ ਉਹਨੇ ਹੀ ਦੇਣੀ ਹੈ। ਵੇਖੋ, ਕੋਹੇ ਵੀ ਜਿੱਥੇ ਮਰਜ਼ੀ ਚਲ ਜਾਓ, ਕਿਸੇ ਨੇ ਕਿਹਾ ਹੈ ਕਿ ਮੈਂ ਤੁਹਾਨੂੰ ਮੁਕਤੀ ਦੇਵਾਂਗਾ? ਨਹੀਂ। ਯੀਸ਼ੂ ਮਸੀਹ ਨੇ ਕਿਹਾ ਕਿ ਜਿੱਥੇ ਮੈਂ, ਉੱਥੇ ਮੇਰਾ ਚੇਲਾ ਹੋਵੇਗਾ। ਹਾਲੇਲੂਇਆ। ਕਿਉਂ? ਕਿਉਂਕਿ ਪ੍ਰਭੂ ਨੇ ਕਿਹਾ ਮੈਂ ਸਵਰਗ ਤੋਂ ਆਇਆ ਹਾਂ ਤੇ ਸਵਰਗ ਨੂੰ ਹੀ ਜਾਣਾ ਹੈ। ਇਹੀ ਖੁਦਾ ਦਾ ਕੀ ਹੈ ਇੱਕ ਭੇਤ ਕਿ ਖੁਦਾ ਧਰਤੀ ਦੇ ਉੱਤੇ ਆਇਆ, ਸ਼ਬਦ ਧਰਤੀ ਦੇ ਉੱਤੇ ਆਇਆ, ਸ਼ਬਦ ਨੇ ਧਰਤੀ ਉੱਤੇ ਕੀ ਲਈ? ਦੇਹ ਲਈ। ਤੇ ਉਹ ਦੇਹ ਦੇ ਵਿੱਚ ਰਹਿ ਕੇ ਅੱਜ ਹਰ ਇੱਕ ਨੂੰ ਬਚਾਉਣਾ ਚਾਹੁੰਦਾ ਹੈ। ਹਾਲੇਲੂਇਆ। ਤੇ ਵਾਰੀ ਵੇਖੋ ਭੈਣ ਭਰਾ, ਹੁਣ ਤੁਹਾਡੀ ਆ ਕਿ ਤੁਸੀਂ ਉੱਤੇ ਵਿਸ਼ਵਾਸ ਕਰਦੇ ਜੇ ਕਿ ਨਹੀਂ ਕਰਦੇ। ਜੇ ਕਰੋਗੇ ਤੇ ਮੁਕਤੀ ਨੂੰ ਪ੍ਰਾਪਤ ਕਰੋਗੇ, ਕਿਉਂਕਿ ਹਰ ਇੱਕ ਨੂੰ ਪਤਾ ਆ ਕਿ ਮੈਂ ਮੁਸਾਫਰ ਹਾਂ ਤੇ ਮੈਂ ਅਸਲੀ ਟਿਕਾਣੇ ਤੇ ਜਾਣਾ ਹੈ। ਤੇ ਜੇ ਅਸਲੀ ਟਿਕਾਣੇ ਤੇ ਜਾਣਾ ਹੈ ਤੇ ਫਿਰ ਅੱਜ ਹੀ ਯੀਸ਼ੂ ਮਸੀਹ ਨੂੰ ਕਬੂਲ ਕਰੋ ਤੇ ਆਪਣੇ ਪਾਪਾਂ ਦੀ ਮਾਫੀ ਪਾਓ ਤੇ ਖੁਦਾ ਤੁਹਾਨੂੰ ਸਦਾ ਦਾ ਜੀਵਨ ਦੇਵੇਗਾ। ਪ੍ਰਭੂ ਦੇ ਪੜ੍ਹੇ ਵਚਨ ਦੇ ਉੱਤੇ ਆਸ਼ੀਸ਼ ਤੇ ਬਰਕਤ ਮਿਲੇ। ਆਮੀਨ।